ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਦੋਸਤੋ, ਅੱਜ ਆਪਣੇ ਸ੍ਰੀ ਗੁਰੂ ਰਵਿਦਾਸ ਮੰਦਰ ਕਮੇਟੀ ਸੱਠਾ ਚੌਂਕ ਮਲੇਰਕੋਟਲਾ ਅੱਜ ਆਪਣੇ ਸੋਹਣ ਲਾਲ ਪ੍ਰਧਾਨ ਜੀ ਦੇ ਘਰ ਪੁੱਜੀ ਤੇ ਉਹਨਾਂ ਦੀ ਅਗਵਾਈ ਹੇਠ ਉਹਨਾਂ ਨੂੰ ਉਹਨਾਂ ਦੀਆਂ ਕਾਰਗੁਜ਼ਾਰੀਆਂ ਸੰਬੰਧਿਤ ਉਹਨਾਂ ਨੂੰ ਅੱਜ ਸਨਮਾਨਿਤ ਕੀਤਾ ਗਿਆ। ਜੋ ਉਹਨਾਂ ਦੀਆਂ ਕਾਰਗੁਜ਼ਾਰੀਆਂ ਸਨ, ਜਿਨ੍ਹਾਂ ਵਿੱਚੋਂ ਮੇਨ ਇੱਕ 95,000 ਪੁਰਾਣੀ ਜੋ ਮੰਦਰ ਕਮੇਟੀ ਸੀ, ਉਹਨਾਂ ਕੋਲੋਂ ਅਦਾਲਤ ਰਾਹੀਂ ਵਸੂਲਿਆ ਗਿਆ ਤੇ ਉਸ ਤੋਂ ਬਾਅਦ ਜੋ ਉਹਨਾਂ ਨੇ ਇੱਕ ਪੁਰਾਣਾ ਉਹਨਾਂ ਆਪਣੇ ਮੰਦਰ ਦਾ ਜੋ ਇੱਕ ਰਾਜਕੁਮਾਰ, ਉਹਨਾਂ ਤੋਂ ਵੀ ਅਦਾਲਤ ਰਾਹੀਂ 15,000 ਰੁਪਇਆ ਵਸੂਲ ਕੀਤਾ। ਤੇ ਇਸ ਤਰ੍ਹਾਂ ਦੋਸਤੋ, ਇਹਨਾਂ ਦੀ ਅਗਵਾਈ ਹੇਠ ਆਪਣੇ ਸੋਹਣ ਪ੍ਰਧਾਨ ਲਾਲ ਜੀ ਦੇ ਵੱਲੋਂ ਆਪਣੇ ਹੋਰ ਵੀ ਉਗਰਾਹੀ ਇਕੱਠੀ ਕਰਕੇ 2 ਲੱਖ ਰੁਪਏ ਦੀ ਜੋ ਰਾਸ਼ੀ ਸੀ, ਉਹ ਅੱਜ ਉਹਨਾਂ ਦੀ FD ਕਰਵਾਈ ਗਈ, ਜਿਹਦੇ ਕਰਕੇ ਅੱਜ ਪ੍ਰਧਾਨ ਸੋਹਣ ਲਾਲ ਜੀ ਨੂੰ ਸਨਮਾਨਿਤ ਕੀਤਾ ਜਾ ਰਿਹਾ। ਉਹਨਾਂ ਦੀ ਕਾਰਗੁਜ਼ਾਰੀ ਹੇਠ ਪਹੁੰਚੇ ਹੋਏ ਮੈਂਬਰ, ਜਿਨ੍ਹਾਂ ਵਿੱਚੋਂ ਆਪਣੇ ਪਰਸੋਤਮ ਲਾਲ ਐਡਵੋਕੇਟ ਜੀ ਇੱਥੇ ਮੌਜੂਦ ਨੇ ਤੇ ਪ੍ਰੀਤਮ ਸਿੰਘ ਜੀ DHOF retire ਜਿਹੜੇ ਹੈਗੇ ਨੇ ਆਪਣੇ ਫੂਡ ਸਪਲਾਈ ਦੇ ਵਿੱਚੋਂ, ਉਹ ਵੀ ਇੱਥੇ ਮੌਜੂਦ ਨੇ ਜੀ। ਦਲਜਿੰਦਰ ਸਿੰਘ ਜੀ, ਰਾਜੂ ਜੀ, ਪਵਨ ਕੁਮਾਰ, ਪੰਮਾ ਜੀ, ਸਾਰੇ ਜੋ ਮੈਂਬਰ ਨੇ ਉਹ ਇੱਥੇ ਹਾਜ਼ਰ ਨੇ। ਤੇ ਆਪਣੇ ਇਹਨਾਂ ਵਿੱਚ ਡਾਕਟਰ ਅੰਬੇਡਕਰ ਭਵਨ ਦੇ ਪ੍ਰਧਾਨ ਜੀ, ਉਹ ਵੀ ਇੱਥੇ ਮੌਜੂਦ ਨੇ ਤੇ ਨਾਲ ਹੀ ਆਪਣੇ ਰਾਮਧਨ ਜੀ ਜੋ ਪ੍ਰਧਾਨ ਨੇ ਆਪਣੇ ਮੁਹੱਲੇ ਦੇ ਵਿੱਚ, ਉਹ ਵੀ ਇੱਥੇ ਮੌਜੂਦ ਨੇ। ਬਲਵੀਰ ਸਿੰਘ ਜੀ, ਵੀਰਾ ਜੀ ਤੇ ਹੋਰ ਵੀ ਕਈ ਸੱਜਣ ਮਿੱਤਰ ਮੌਜੂਦ ਹਨ ਜੀ। ਲਓ ਜੀ।
ਤਾੜੀਆਂ ਨਹੀਂ, ਨਾਰਾ ਲਾਓ ਗੁਰੂ ਰਵਿਦਾਸ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਆ ਲਓ ਜੀ ਭਾਈ ਸਾਹਿਬ।
ਜੋ ਬੋਲੇ ਸੋ ਨਿਰਭੈ।
ਜੈ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਲਓ ਜੀ, ਆ ਸਰੋਪੇ ਭਾਈ।
ਆ ਗੱਲ ਸੁਣੋ।
ਬੋਲੇ ਸੋ ਨਿਰਭੈ। ਲਾਓ ਜੀ ਨਾਰਾ।
ਬੋਲੇ ਸੋ ਨਿਰਭੈ।
ਜੈ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਲਓ, ਸੋਹਣ ਲਾਲ ਜੀ ਦੇ ਭਾਈ। ਨਹੀਂ, ਮੈਂ ਕਿਸੇ ਦੇ ਨਹੀਂ ਪਾਉਣਾ, ਬਸ ਸੋਹਣ ਲਾਲ।
ਬਸ ਠੀਕ। ਅੱਛਾ ਜੀ, ਇੱਕ ਸਰੋਪਾ ਤੁਹਾਨੂੰ ਮੈਂ ਦਿੰਨਾ।
ਉਹ ਬਸ
ਇੱਥੇ ਖੜ ਕੇ। ਨਹੀਂ,
ਵਕੀਲ ਸਾਹਿਬ, ਕੋਈ ਨਹੀਂ, ਕੋਈ ਨਹੀਂ। ਆ ਦਿਓ, ਆਹੀ ਦਿਓ।
ਆ ਲਓ ਜੀ।
ਸੁਣੋ ਮੇਰੀ ਗੱਲ, ਕੱਲਾ ਪ੍ਰਧਾਨ ਆਪਾਂ ਬਾਅਦ ਚ ਰੱਖਾਂਗੇ ਪ੍ਰੋਗਰਾਮ।
ਠੀਕ, ਬਾਅਦ ਚ ਰੱਖੋ।
ਹਾਂ, ਰੱਖਾਂਗੇ।
ਹਾਂ।
ਸੋਹਣ ਸਿੰਘ ਜੀ ਪ੍ਰਧਾਨ ਜੀਆਂ ਨੂੰ ਆਪਣੇ ਸਨਮਾਨਿਤ ਕਮੇਟੀ ਕਰ ਚੁੱਕੀ ਹੈ ਜੀ ਤੇ ਹੁਣ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ ਸੋਹਣ ਸਿੰਘ ਜੀ ਨੂੰ। ਤੇ ਨਾਲ ਆਪਣੇ ਕਮੇਟੀ ਨੇ, ਜੋ ਆਪਣੇ ਗੁਰੂ ਰਵਿਦਾਸ ਮੰਦਰ ਕਮੇਟੀ ਆ, ਤੇ ਉਹਨਾਂ ਨੇ ਆਪਣੇ ਆਪਣੇ ਵੱਲੋਂ ਖਾਣ ਪੀਣ ਲਈ ਬ੍ਰੈਡ ਪਕੌੜੇ, ਚਾਹ ਦਾ ਪ੍ਰਬੰਧ ਕੀਤਾ ਹੋਇਆ ਜੀ। ਲਗਭਗ ਸਾਰੇ ਮੈਂਬਰਾਂ ਨੂੰ ਆਪਣੇ ਮਿੱਠਾ ਮੂੰਹ ਕਰਵਾਇਆ ਜਾ ਰਿਹਾ ਹੈਗਾ ਤੇ ਨਾਲ ਆਪਣੇ ਬ੍ਰੈਡ ਪਕੌੜਾ, ਚਾਹ ਦਾ ਜੋ ਲੰਗਰ ਲਾਇਆ ਹੋਇਆ, ਉਹ ਵੀ ਵੈਸੇ ਚੱਲ ਰਿਹਾ। ਤੇ ਨਾਲ ਦੀ ਨਾਲ ਆਪਣੇ ਜੋ ਪ੍ਰਧਾਨ ਜੀ ਆ, ਇਹਨਾਂ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਅੱਜ ਬੜੇ ਫਕਰ ਦੀ ਗੱਲ ਆ ਜੋ ਆਪਣੇ ਪ੍ਰਧਾਨ ਜੀਆਂ ਨੂੰ ਇੱਥੇ ਸਾਡੇ ਮੁਹੱਲਾ ਗੁਰਦਾਸ ਨਗਰ ਦੇ ਅੰਦਰ ਸਨਮਾਨਿਤ ਕਰ ਚੁੱਕੇ ਆ। ਤੇ ਨਾਲ ਹੀ ਆਪਣੇ ਜੋ ਬਾਕੀ ਦੇ ਮੈਂਬਰ ਨੇ, ਸਨਮਾਨਿਤ ਕਰਨ ਦੀ ਖੁਸ਼ੀ ਦੇ ਵਿੱਚ ਆਪਣੇ ਮੂੰਹ ਮਿੱਠਾ ਕਰਾਇਆ ਜਾ ਰਿਹਾ ਜੀ। ਤੁਸੀਂ ਦੇਖ ਹੀ ਸਕਦੇ ਹੋ, ਬੜੀ ਖੁਸ਼ੀ ਹੋ ਰਹੀ ਹੈ ਸਾਰਿਆਂ ਨੂੰ। ਤੇ ਲਗਭਗ ਸਾਰੇ ਮੈਂਬਰ ਮੌਜੂਦ ਨੇ ਜੀ, ਚਾਹ ਪਾਣੀ ਲੈ ਰਹੇ ਨੇ ਤੇ ਪ੍ਰਧਾਨ ਜੀ ਬੜੇ ਖੁਸ਼ ਨੇ। ਇਹਨਾਂ ਨੂੰ ਬੜੀ ਅੱਜ ਖੁਸ਼ੀ ਆ ਕਿ ਇਹਨਾਂ ਨੂੰ ਵਧੀਆ ਅੱਛੇ ਢੰਗ ਦੇ ਨਾਲ ਕਮੇਟੀ ਨੇ ਸਨਮਾਨਿਤ ਕੀਤਾ। ਦੋਸਤੋ, ਆਪਾਂ ਤੁਹਾਨੂੰ ਦਿਖਾਈ ਚੁੱਕੇ ਹਾਂ ਮੁਹੱਲਾ ਗੁਰੂ ਰਵਿਦਾਸ ਨਗਰ ਅੰਦਰ ਜੋ ਆਪਣੇ ਸੋਹਣ ਸਿੰਘ ਜੀ ਪ੍ਰਧਾਨ ਸੱਠਾ ਬਾਜ਼ਾਰ ਮਲੇਰਕੋਟਲਾ ਨੂੰ ਅੱਜ ਆਪਣੇ ਉੱਥੇ ਸਨਮਾਨਿਤ ਕੀਤਾ ਗਿਆ। ਤੇ ਮੇਰੇ ਵੱਲੋਂ ਵੀ ਸੋਹਣ ਸਿੰਘ ਜੀ ਨੂੰ ਬਹੁਤ ਬਹੁਤ ਵਧਾਈਆਂ ਜੀ, ਮੁਬਾਰਕਾਂ ਜੀ। ਤੇ ਆਪਾਂ ਅੱਜ ਦੀ ਵੀਡੀਓ ਜੀ ਇੱਥੇ ਸਮਾਪਤ ਕਰਦੇ ਹਾਂ। ਵੀਡੀਓ ਨੂੰ ਤੁਸੀਂ ਦੋਸਤੋ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਤਾਂ ਕਿ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ ਜੀ। ਚੱਲਦੇ ਹਾਂ ਜੀ, ਗੁੱਡ ਬਾਏ, ਸਤਿ ਸ਼੍ਰੀ ਅਕਾਲ, ਨਮਸਤੇ ਜੀ।